ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕਸੇਲ ਵਿੱਚ, ਜਿੱਥੇ ਸਾਡੇ ਸਿੱਖ ਕੌਮ ਦੇ ਹੀਰੇ, ਨਾਯਾਬ ਹੀਰੇ, ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਪਹੁੰਚੇ ਨੇ ਤੇ ਨਾਲ ਭਾਈ ਮਨਦੀਪ ਸਿੰਘ ਜੀ ਵਿਦਿਆਰਥੀ, ਜੋ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ ਇੱਥੇ ਮਨਾਏ ਜਾ ਰਹੇ ਦਿਵਸ ਦੇ ਕਾਰਨ ਇੱਥੇ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਦਾ ਜਿਹੜਾ ਦਿਨ ਹੈ ਭਾਗਾਂ ਭਰਿਆ ਹੈ ਤੇ ਅੱਜ ਦੀ ਜਿਹੜੀ ਖੁਸ਼ੀ ਹੈ ਸਾਰੀ ਕੌਮ ਦੇ ਵਿੱਚ ਇਜ਼ਹਾਰ ਕਰ ਰਹੀ ਹੈ, ਤੇ ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਥੇਦਾਰ ਮੇਜਰ ਸਿੰਘ ਸੋਢੀ, ਮੁਖੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ, ਮਿਸਲ ਸ਼ਹੀਦ ਬਾਬਾ ਵੀਰ ਸਿੰਘ ਧੀਰ ਸਿੰਘ, 1300 ਘੋੜਸਵਾਰ ਰੰਗਰੇਟੇ ਗੁਰੂ ਕੇ ਬੇਟੇ, ਜੋ ਅੱਜ ਨਗਰ ਕਸੇਲ ਦੇ ਅੰਦਰ ਜ਼ਿਲ੍ਹਾ ਤਰਨਤਾਰਨ, ਇੱਥੋਂ ਦੀ ਸਮੁੱਚੀ ਸਾਧ ਸੰਗਤ ਵੱਲੋਂ ਸਹਿਯੋਗ ਦੇ ਨਾਲ ਸਰਦਾਰ ਜਸਬੀਰ ਸਿੰਘ ਜੀ ਫੌਜੀ ਤੇ ਇਹਨਾਂ ਦੀ ਸਮੁੱਚੇ ਜਥੇ ਵੱਲੋਂ ਇੱਥੇ ਧੰਨ ਧੰਨ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜੋ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਨਾਲ ਹਰ ਸਾਲ ਹੀ ਮਨਾਇਆ ਜਾਂਦਾ ਹੈ। ਇਸ ਸਾਲ ਵੀ ਸਮੁੱਚੇ ਨਗਰ ਦੀ, ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਮਨਾ ਰਹੇ ਆ। ਦਾਸ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਹੈ, ਉੱਥੇ ਨਾਲ ਦੀ ਨਾਲ ਸਾਰੀ ਸੰਗਤ ਨੂੰ ਅਪੀਲ ਕਰੂਗਾ ਕਿ ਅੱਗੇ ਸ਼ਹੀਦੀ ਦਿਹਾੜੇ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਸੰਗਤ ਸਿੰਘ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਅਤੇ ਜਿਹੜੇ ਚਮਕੌਰ ਦੀ ਗੜ੍ਹੀ ਦੇ ਅੰਦਰ 40 ਸਿੰਘ ਸਨ, ਉਹਨਾਂ ਦੇ ਸ਼ਹੀਦੀ ਦਿਹਾੜੇ ਸ਼ੁਰੂ ਹੋ ਰਹੇ ਹਨ। ਨਗਰ ਨਗਰ, ਪਿੰਡ ਪਿੰਡ ਦੇ ਹਰ ਮੁਹੱਲੇ ਦੇ ਵਿੱਚ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਜਨਮ ਦਿਹਾੜਾ ਮਨਾਉਣਾ ਸ਼ੁਰੂ ਕਰੀਏ, ਤਾਂ ਜੋ ਆਉਣ ਵਾਲੇ ਬੱਚਿਆਂ ਨੂੰ ਬਾਬਾ ਜੀ ਦੇ ਇਤਿਹਾਸ ਤੋਂ ਪਤਾ ਲੱਗੇ ਤੇ ਗੁਰਮਤਿ ਦੇ ਨਾਲ ਜੁੜ ਕੇ ਜਿਹੜਾ ਆਪਣੀ ਸਿੱਖੀ ਦਾ ਮੂਲ ਵਿਰਸਾ ਇਸ ਨੂੰ ਪਛਾਣ ਸਕਣ। ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਹਰ ਨਗਰ ਦੇ ਵਿੱਚ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਮਨਾਉਣੇ ਸ਼ੁਰੂ ਕਰੀਏ, ਜਿਸ ਤਰ੍ਹਾਂ ਅੱਜ ਨਗਰ ਕਸੇਲ ਦੀ ਸੰਗਤ ਮਨਾ ਰਹੀ ਹੈ।
ਹਾਂਜੀ ਬਾਬਾ ਜੀ, ਜਿਸ ਤਰ੍ਹਾਂ ਕਿ ਪਤਾ ਲੱਗ ਰਿਹਾ ਹੈ ਕਿ ਸਾਡੀ ਜਿਹੜੀ ਕੌਮ ਆ, ਮਜ਼੍ਹਬੀ ਸਿੱਖ ਕੌਮ ਆ, ਇਹ ਕ੍ਰਿਸਚਨ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਕਨਵਰਟ ਹੋ ਰਹੀ ਆ। ਤੇ ਜਿਸ ਤਰ੍ਹਾਂ ਹੁਣ ਆਪਣਾ ਪ੍ਰਚਾਰ ਪਿੰਡ ਪਿੰਡ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ, ਉਸ ਤੋਂ ਬਾਅਦ ਆਪਾਂ ਹੋਰ ਵੀ ਕਈ ਪ੍ਰੋਗਰਾਮ ਜਿਸ ਤਰ੍ਹਾਂ ਤੁਸੀਂ ਕਾਫੀ ਦੱਸੇ ਨੇ, ਜੇਕਰ ਇਸੇ ਤਰ੍ਹਾਂ ਮਨਾਉਂਦੇ ਰਹਿਣ ਤੇ ਜੋ ਆਪਣੇ ਲੋਕ ਅੱਜ ਆਪਣੇ 'ਚ ਟੁੱਟ ਕੇ ਉੱਧਰ ਜਾ ਚੁੱਕੇ ਨੇ, ਕੀ ਲੱਗਦਾ ਕਿ ਵੈਸੇ ਇਹ ਸਾਡੀਆਂ ਹੀ ਗਲਤੀਆਂ ਜਿਨ੍ਹਾਂ ਕਰਕੇ ਇਹ ਕੁਛ ਹੋ ਚੁੱਕਾ ਹੈ?
ਵੇਖੋ ਜੀ, ਆਪਾਂ ਸੰਸਾਰ ਦੇ ਵਿੱਚ ਵਿਚਰਦੇ ਵੀ ਵੇਖਦੇ ਹਾਂ ਕਿ ਜਿਹੜਾ ਮੂਲ ਸਿਧਾਂਤ ਦੇ ਨਾਲੋਂ ਜਾਂ ਜੜ੍ਹ ਦੇ ਨਾਲੋਂ ਟੁੱਟ ਕੇ ਉਹ ਭਾਵੇਂ ਰੁੱਖ ਹੋਵੇ ਤੇ ਮੂਲ ਸਿਧਾਂਤ ਨੂੰ ਟੁੱਟ ਕੇ ਭਾਵੇਂ ਸਮਾਜ ਦੇ ਵਿੱਚ ਵਿਚਰਦਾ ਕੋਈ ਇਨਸਾਨ ਹੈ, ਕੋਈ ਜੀਵ ਜੰਤੂ, ਪਸ਼ੂ ਪੰਛੀ ਹੈ, ਉਸ ਦਾ ਮੁੜ ਕੇ ਜੀਵਨ ਬੜਾ ਬੁਰਾ ਹੁੰਦਾ ਹੈ। ਸੋ ਮੂਲ ਸਿਧਾਂਤ ਨਾਲ ਜੁੜੇ ਰਵਾਂਗੇ ਤੇ ਬਚੇ ਰਵਾਂਗੇ। ਤੇ ਜੇ ਮੂਲ ਸਿਧਾਂਤ ਨੂੰ ਟੁੱਟੂਗਾ, ਭਾਵੇਂ ਕੋਈ ਉਹ ਦਰਖਤ ਦਾ ਟਾਹਣਾ ਹੈ, ਭਾਵੇਂ ਕੋਈ ਉਹ ਦਰਖਤ ਦਾ ਫਲ ਆ, ਉਹ ਗਲ ਸੜ ਕੇ ਆਖਰ ਇੱਕ ਦਿਨ ਨੂੰ ਖਤਮ ਹੋ ਜਾਂਦਾ ਹੈ। ਤੇ ਜੇ ਸੰਸਾਰ ਦੇ ਵਿੱਚ ਵੀ ਤੁਸੀਂ ਕਾਵਾਂ ਦੀ ਡਾਰ ਦੇ ਵਿੱਚੋਂ ਵੇਖ ਲਿਓ, ਕਿਤੇ ਕੋਈ ਪੰਛੀ ਵੱਖਰਾ ਆ ਜਾਊਗਾ ਤੇ ਉਸ ਦਾ ਬੁਰਾ ਹਾਲ ਹੋ ਜਾਊਗਾ। ਆਹ ਬਾਂਦਰਾਂ ਦੇ ਝੁੰਡ ਦੇ ਵਿੱਚੋਂ ਕੋਈ ਬਾਂਦਰ ਦੂਜੇ ਪਾਸੇ ਚੱਲ ਜੇ, ਉਸ ਨੂੰ ਉਹ ਵੱਢ ਵੱਢ ਕੇ ਦੰਦੀਆਂ ਹੀ ਖਾ ਜਾਂਦੇ। ਕੁੱਤਿਆਂ ਦਾ ਝੁੰਡ ਵੇਖ ਲਿਓ ਕਿਤੇ ਵੀ, ਜੇ ਉਹ ਆਪਣੇ ਝੁੰਡ ਦੇ ਵਿੱਚੋਂ ਦੂਜੇ 'ਚ ਜਾਊਗਾ ਤੇ ਉਹਦਾ ਬੁਰਾ ਹਾਲ ਹੋ ਜਾਂਦਾ। ਇਹ ਕਰਕੇ ਜੇ ਆਪਾਂ ਆਪਣੇ ਮੂਲ ਸਿਧਾਂਤ ਨਾਲ ਜੁੜੇ ਰਵਾਂਗੇ ਤੇ ਬਚੇ ਰਵਾਂਗੇ, ਕਿਉਂਕਿ ਕਲਯੁੱਗ ਦਾ ਸਮਾਂ ਬੜਾ ਭਿਆਨਕ ਸਮਾਂ ਹੈ। ਇੱਥੇ ਤੇ ਆਪਣੇ ਸਮਾਜ ਨਾਲ, ਆਪਣੇ ਮੂਲ ਸਿਧਾਂਤ ਨਾਲ ਜੁੜ ਕੇ ਆਪਣੇ ਬੱਚੇ ਬੱਚੀਆਂ ਬਚਾਉਣ ਦਾ ਜਿਹੜਾ ਸਮਾਂ ਉਹ ਆਇਆ ਹੋਇਆ ਹੁਣ। ਤੇ ਇਸ ਕਰਕੇ ਆਪਾਂ ਕਿਉਂ ਲੋਕਾਂ ਦੇ ਅੱਗੇ ਥਾਲੀਆਂ ਬਣਾ ਬਣਾ ਕੇ ਆਪਣੇ ਪਰਿਵਾਰਾਂ ਨੂੰ ਪਰੋਸ ਰਹੇ ਹਾਂ। ਹੁਣ ਤੁਸੀਂ ਰੋਜ਼ ਖਬਰਾਂ ਸੁਣਦੇ ਜੇ ਕਿਸ ਤਰ੍ਹਾਂ ਉਹ ਪਾਸਟਰਾਂ ਦੇ ਵੱਲੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਜਬਰ ਜਨਾਹ ਕੀਤੇ ਜਾ ਰਹੇ ਆ, ਉਹਨਾਂ ਨੂੰ ਜਬਰੀ ਸ਼ੋਸ਼ਣ ਕਰਕੇ ਤੇ ਉਹਨਾਂ ਨੂੰ ਦੂਸਰੇ ਧਰਮ ਦੇ ਵਿੱਚ ਵੀ ਲਿਜਾ ਕੇ ਤੇ ਉਹਨਾਂ ਨੂੰ ਮੁੜ ਕੇ ਇਸ ਪਾਸੇ ਲਾਇਆ ਜਾਂਦਾ ਹੈ ਵੀ ਹੋਰ ਵੀ ਜਿਹੜੀਆਂ ਬੱਚੀਆਂ ਨੇ ਜਾਂ ਹੋਰ ਵੀ ਕੋਈ ਇਹੋ ਜਿਹੇ ਉਹਨਾਂ ਨੂੰ ਇਕੱਠਿਆਂ ਕਰਕੇ ਗੁੰਮਰਾਹ ਕਰਕੇ ਉਹ ਕਰ ਰਹੇ ਆ। ਇਸ ਦੇ ਉੱਤੇ ਜਿਹੜੇ ਸਾਡੇ ਆਗੂ ਆ, ਸਾਡੇ ਵਿਦਵਾਨ ਬਾਬਾ ਜੀ ਬੈਠੇ ਨੇ ਨਾਲ, ਸਾਰੇ ਹੀ ਹੁਣ ਪ੍ਰਚਾਰ ਕਰਕੇ ਸੰਗਤ ਨੂੰ ਜਾਗਰੂਕ ਕਰ ਰਹੇ ਆ ਤੇ ਹੋ ਵੀ ਰਹੇ। ਹੁਣ ਪਿੱਛੇ ਤੁਸੀਂ ਵੇਖਿਆ ਭਗਵਾਨ ਵਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ ਲੰਘਿਆ, ਸਾਰੀ ਕੌਮ ਨੇ ਬੜੀ ਸ਼ਰਧਾ ਨਾਲ ਮਨਾਇਆ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡਾ ਜਿਹੜਾ ਮੂਲ ਸਿਧਾਂਤ ਆ ਉਸ ਦੇ ਨਾਲ ਆਪਾਂ ਜੁੜੇ ਰਵਾਂਗੇ ਤੇ ਬਚੇ ਰਵਾਂਗੇ। ਇਸ ਕਰਕੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਤਿੰਨਾਂ ਦੇ ਜੇ ਆਪਾਂ ਚਲਾਏ ਹੋਏ ਰਾਹ 'ਤੇ ਚੱਲਾਂਗੇ ਤੇ ਬਚਾਂਗੇ। ਤੇ ਜੇ ਆਉਣ ਵਾਲਾ ਸਮਾਂ ਤੇ ਬੜਾ ਭਿਆਨਕ ਆ, ਜੇ ਆਪਾਂ ਇੱਧਰ ਉੱਧਰ ਹੋ ਗਏ ਤੇ ਉਹਦਾ ਬਚਾਅ ਕੋਈ ਨਹੀਂ।
ਬਾਬਾ, ਜਿਸ ਤਰ੍ਹਾਂ ਕਿ ਕ੍ਰਿਸਚਨ ਇਸ ਵਕਤ, ਪਹਿਲੇ ਤੇ ਸਾਡੇ ਲੋਕ ਕਹਿੰਦੇ ਸੀਗੇ ਕਿ ਸ਼ਾਇਦ ਇਹ ਲਾਲਚ ਦਿੰਦੇ ਪੈਸੇ ਦੀ ਜਾਂ ਪੈਸਾ ਦੇ ਕੇ ਆਪਣੇ ਵੱਲ ਕਰਦੇ ਆ, ਪਰ ਹੁਣ ਜਿਹੜੀਆਂ ਗੱਲਾਂ ਤੋਂ ਪਤਾ ਲੱਗਾ ਕਿ ਇਹ ਆਪਣਾ ਦਸਵਾਂ ਹਿੱਸਾ ਕਹਿੰਦੇ ਦਸਵੰਧ ਕੱਢੋ, ਉਹਦੇ ਕਾਰਨ ਇਹ ਅੱਗੇ ਵੱਧਦੇ ਜਾਂਦੇ ਆ। ਕਿ ਲੱਗਦਾ ਨਹੀਂ ਕਿ ਸਾਡੀ ਕੌਮ ਜਿਹੜੀ ਆ ਪੈਸਾ ਲੈ ਕੇ ਨਹੀਂ, ਪੈਸਾ ਦੇ ਕੇ ਇਹਨਾਂ ਨੂੰ ਅੱਗੇ ਵਧਾਉਣ ਡਈ?
ਇਹ ਵੇਖੋ, ਇੱਕ ਇੱਦਾਂ ਹੋਇਆ ਵਾ ਵੀ ਜਿਹੜੀਆਂ ਹਰ ਇੱਕ ਇਨਸਾਨ ਦੀਆਂ ਲਾਲਸਾਵਾਂ ਬਹੁਤ ਵੱਧ ਗਈਆਂ ਕਿ ਮੁਕਾਬਲੇ ਦਾ ਯੁੱਗ ਹੈ, ਪੱਛਮੀ ਸੱਭਿਅਤਾ ਦਾ ਇੱਥੇ ਬੜਾ ਤਗੜਾ ਪ੍ਰਭਾਵ ਹੈ। ਹਰ ਕੋਈ ਚਾਹੁੰਦਾ ਮੈਂ ਚੰਗਾ ਕੱਪੜਾ ਪਾਵਾਂ, ਚੰਗਾ ਮੇਰੇ ਕੋਲ ਮੋਬਾਇਲ ਹੋਵੇ, ਚੰਗਾ ਚਸ਼ਮਾ ਲਾਵਾਂ, ਚੰਗੀ ਮੇਰੇ ਕੋਲ ਗੱਡੀ, ਸਕੂਟਰ, ਜੋ ਵੀ ਚੰਗਾ, ਹਰ ਇੱਕ ਚੀਜ਼ ਚੰਗੀ ਹੋਣੀ ਚਾਹੀਦੀ, ਪਰ ਕੰਮ ਮੈਨੂੰ ਕਰਨਾ ਨਾ ਪਵੇ ਤੇ ਕਿਤੇ ਉੱਤੋਂ ਹੀ ਕੋਈ ਰੱਬ ਹੀ ਛੱਪਰ ਪਾੜ ਕੇ ਤੇ ਕੋਈ ਪੈਸੇ ਸੁੱਟੇ। ਤੇ ਉਹ ਜਦੋਂ ਇਹੋ ਜਿਹੀਆਂ ਗੱਲਾਂ ਇਹਨਾਂ ਨੂੰ ਕ੍ਰਿਸਚਨ ਧਰਮ ਦੇ ਵਿੱਚੋਂ ਪਤਾ ਲੱਗਦਾ ਵੀ ਫਲਾਣੇ ਥਾਂ ਪਾਸਟਰ ਨੇ ਚਮਤਕਾਰ ਕਰਤਾ, ਇੱਦਾਂ ਹੋ ਗਿਆ, ਉਹ ਬੰਦੇ ਦਾ ਜੀਵਨ ਬਦਲ ਗਿਆ, ਜ਼ਿੰਦਗੀ ਬਦਲ ਗਈ। ਤੇ ਜਿਹੜਾ ਆਪਣੇ ਕੋਲ ਵੀ ਥੋੜ੍ਹੀ ਬਹੁਤੀ ਪੂੰਜੀ ਹੁੰਦੀ ਆ, ਉਹ ਵੀ ਕੋਈ 10, 50, 100, ਉਹ ਵੀ ਲੈ ਕੇ ਜਾ ਕੇ ਉੱਥੇ ਚੜ੍ਹਾ ਕੇ ਜਿਹੜੀ ਕੋਲ ਹੁੰਦੀ ਉਹ ਵੀ ਗਵਾ ਲੈਂਦਾ ਹੈ। ਉਹ ਇਹ ਆਸ ਦੇ ਵਿੱਚ ਵੀ ਪਤਾ ਨਹੀਂ ਮੇਰਾ ਕੋਈ ਛੱਪਰ ਪਾੜ ਕੇ ਮੇਰੇ ਧਨ ਡਿੱਗ ਪੈਣਾ। ਪਰ ਇੱਥੇ ਤੇ ਕਮਾਈ ਕੀਤਿਆਂ ਹੀ ਜਾਂ ਮਿਹਨਤ ਕੀਤਿਆਂ ਫਲ ਮਿਲਣਾ, ਤੇ ਮਿਹਨਤ ਦੀ ਜਿਹੜੀ ਲੋੜ ਆ ਉਹ ਮਿਹਨਤ ਕੋਈ ਕਰਦਾ ਨਹੀਂ। ਤੇ ਦੂਜੇ ਤਰੀਕੇ ਦੇ ਨਾਲ ਜਾਂ ਗਲਤ ਤਰੀਕਿਆਂ ਦੇ ਨਾਲ ਕਹਿੰਦੇ ਨੇ ਵੀ ਅਸੀਂ ਅਮੀਰ ਹੋ ਜਾਈਏ, ਉਹ ਜਿਹੜੀਆਂ ਲਾਲਸਾਵਾਂ ਵਧੀਆਂ ਹੋਈਆਂ, ਉਹੋ ਹੀ ਇਹਨਾਂ ਨੂੰ ਉੱਧਰ ਨੂੰ ਲੈ ਕੇ ਜਾ ਰਹੀਆਂ।
ਇਹ ਸਨ ਜੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਨੇ ਬੜੇ ਪਿਆਰ ਵਿਸਤਾਰ ਦੇ ਨਾਲ ਸਾਰਾ ਕੁਝ ਦੱਸਿਆ। ਹੁਣ ਸਾਡੇ ਨਾਲ ਜੁੜ ਰਹੇ ਨੇ ਭਾਈ ਮਨਦੀਪ ਸਿੰਘ ਜੀ ਵਿਦਿਆਰਥੀ, ਇਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਜਿਸ ਤਰ੍ਹਾਂ ਕਿ ਕ੍ਰਿਸਚਨ ਧਰਮ ਦੇ ਵਿੱਚ ਇੱਕ ਮਨਜੀਤ ਸਿੰਘ ਜੀ ਨੇ ਦੱਸਿਆ ਸੀਗਾ ਕਿ ਉਹਨਾਂ ਕੋਲ ਲਗਭਗ ਕੋਈ 75 ਕੁ ਲੱਖ ਰੁਪਏ ਤੋਂ ਕਰੀਬ ਕਰੀਬ ਉਹਨਾਂ ਦੀ ਮਾਤਾ ਕੋਲੋਂ ਉਹਨਾਂ ਰਕਮ ਲੈ ਲਈ ਸਵਰਗ ਦੇ ਵਿੱਚ ਉਹਨਾਂ ਨੂੰ ਪਲਾਟ ਦੇਣ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਉਹਨਾਂ ਨੂੰ ਨਹੀਂ, ਅਸੀਂ ਕੁਛ ਸਾਡੀ ਆਪਣੇ ਹਨੇਰੇ ਦੀ ਗੱਲ ਕਰਦੇ ਹਾਂ ਵੀ ਸਾਨੂੰ ਸੋਝੀ ਨਹੀਂ ਵੀ ਜਿਹੜਾ 80 ਲੱਖ ਰੁਪਈਆ ਇੱਥੇ ਦੇ ਕੇ ਤੇ ਉੱਥੇ ਸਵਰਗ ਭਾਲਦੇ ਪਏ, ਇੱਥੋਂ ਵਾਲਾ ਤਾਂ ਨਰਕ ਬਣਾ ਲਿਆ ਅੱਜ ਦੇ ਯੁੱਗ ਦੇ ਵਿੱਚ, ਤੇ ਉੱਥੇ ਸਵਰਗ ਦੇ ਸਾਨੂੰ ਅਰਥ ਦਾ ਪਤਾ। ਮੈਨੂੰ ਇੱਕ ਨੇ ਸਵਾਲ ਕੀਤਾ ਸੀ ਪਹਿਲਾਂ ਤੁਹਾਡੇ ਵਰਗੇ ਗੁਰਮੁਖ ਪਿਆਰੇ ਪੱਤਰਕਾਰ ਨੇ ਵੀ ਉਧਰ ਕਿਉਂ ਜਾ ਰਹੇ, ਤਾਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਸੀ, ਮੈਂ ਕਿਹਾ ਵੀ ਇਹਨਾਂ ਨੂੰ ਸਿੱਖੀ ਸਿਧਾਂਤਾਂ ਤੋਂ ਜਾਣੂ ਨਹੀਂ ਕਰਵਾਇਆ ਗਿਆ, ਸਿੱਖ ਧਰਮ ਪੜ੍ਹਾਇਆ ਨਹੀਂ ਗਿਆ, ਦੱਸਿਆ ਨਹੀਂ ਗਿਆ, ਇਸ ਕਰਕੇ ਇਸ ਸਿੱਖ ਧਰਮ ਤੋਂ ਅਣਜਾਣ ਆ, ਤਾਂ ਜਾ ਰਹੇ ਆ। ਕਹਿੰਦੇ ਫਿਰ ਉਧਰ, ਮੈਂ ਕਿਹਾ ਵੀ ਪਤਾ ਉਧਰ ਦਾ ਵੀ ਨਹੀਂ ਹੈਗਾ ਇਹਨਾਂ ਨੂੰ ਵੀ ਉੱਥੇ ਕੀ ਆ, ਬਸ ਇੱਕ ਵੇਖੋ ਵੇਖੀ ਇਹ ਤੁਰੇ ਜਾ ਰਹੇ ਨੇ। ਵੀ ਸਵਰਗ ਜਿਹੜਾ ਹੈ ਨਾ, ਇਹ ਸੰਸਕ੍ਰਿਤੀ ਦਾ ਅਰਥ ਆ, ਸ਼ਬਦ ਆ, ਇਹਦੇ ਅਰਥ ਬਣਦੇ, ਸਵੈ ਦਾ ਅਰਥ ਹੁੰਦਾ ਮੈਂ, ਵਰਗ ਦਾ ਅਰਥ ਹੁੰਦਾ ਖੇਤਰਫਲ, ਸਵੈ ਵਰਗ। ਤੇ ਇਹ ਕਿਤੇ ਹੋਰ ਪਾਸੇ ਨਹੀਂ ਗਾ, ਤੁਸੀਂ ਪੈਸਾ ਕਮਾਓ ਤੇ ਸਵਰਗ ਦਾ ਅਰਥ ਹੈ ਵੀ ਆ ਗੱਡੀ ਮਾਰਕੀਟ 'ਚ ਆਈ ਹੈ ਵੀ ਮੈਨੂੰ ਚਾਹੀਦੀ ਹੈ ਤੇ ਫਟਾਫਟ ਖਰੀਦ ਲਈ, ਮੈਨੂੰ ਇੱਥੇ ਟੈਂਪਰੇਚਰ ਕਿੰਨਾ ਚਾਹੀਦਾ ਏ ਲੱਗਾ ਏ, ਏਸੀ ਲੱਗਾ, ਮੈਂ ਉੱਥੇ ਕਰ ਲਿਆ, ਉਹਨੂੰ ਕਿਹਾ ਜਾਂਦਾ ਸਵਰਗ। ਜਦੋਂ ਇਹਨਾਂ ਨੂੰ ਸਵਰਗ ਦਾ ਹੀ ਨਹੀਂ ਪਤਾ ਵੀ ਸਵਰਗ ਕੀ ਹੈ, ਤੇ ਉਹ ਪਤਾ ਨਹੀਂ ਕਿਹੜੇ ਸਵਰਗ ਨੂੰ ਦੇਣ ਵਾਸਤੇ ਉਹਨਾਂ ਨੇ 80 ਲੱਖ ਰੁਪਇਆ ਦੇ ਦਿੱਤਾ ਹੈ। ਇਹ ਅਗਿਆਨਤਾ ਹੀ ਕਹਿ ਸਕਦੇ ਹਾਂ, ਹੋਰ ਕੁਛ ਨਹੀਂ ਕਹਿ ਸਕਦੇ।
ਸਾਡੇ ਕਹਿਣ ਦਾ ਭਾਵ ਆ ਕਿ ਜਿੱਦਾਂ 80 ਲੱਖ ਰੁਪਈਆ ਦਿੱਤਾ ਗਿਆ, ਕਿ ਕੋਈ ਸਵਰਗ ਨਾਂ ਦੀਆਂ ਜਿਹੜੀਆਂ ਚੀਜ਼ਾਂ ਦੱਸੀ ਜਾਂਦੇ ਆ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ, ਕਹੀ ਜਾਂਦੇ ਸਵਰਗ ਤੁਹਾਨੂੰ ਦਿਖਾਇਆ ਜਾਊਗਾ, ਜੇ ਕੀਤਾ ਉਹ, ਕੋਈ ਹੈ ਇਹੋ ਜਿਹੀਆਂ ਗੱਲਾਂ ਵੀ ਵੈਸੇ?
ਸਹੋਤਾ ਸਾਹਿਬ, ਤੁਸੀਂ ਸ਼ਾਇਦ ਧਿਆਨ ਨਹੀਂ ਦਿੱਤਾ, ਮੈਂ ਇਹ ਸਾਰੀ ਕਲੀਅਰ ਕਰ ਦਿੱਤੀ ਹੈ ਵੀ ਸਵਰਗ ਇੱਥੇ ਆ, ਗਿਆਨ ਨਰਕ ਵੀ ਇੱਥੇ ਆ। ਇੱਕ ਬੰਦਾ ਹੁਣ ਜਿਹੜਾ ਉਹ 20 ਮੰਜ਼ਲੀ ਤੇ ਜਾ ਕੇ ਤੇ ਟੰਗਿਆ ਉੱਤੇ ਕਾਂ ਵਾਂਗੂ, ਇੱਕ ਬੰਦਾ ਜਿਹੜਾ ਏ ਉਹ ਗੱਡੀ ਖਿੱਚਦਾ ਪਿਆ ਏ ਖੱਚਰ ਬਣ ਕੇ, ਇੱਕ ਲੱਕ ਦੇ ਉੱਤੇ ਬੋਰੀ ਚੁੱਕਦਾ ਪਿਆ, ਇੱਕ ਸਿਰ ਤੇ ਭਾਰ ਤੇ ਇੱਕ ਖੁਰਕ ਪਈ ਹੈ, ਕੀੜੇ ਪਏ ਨੇ, ਕੋਹੜ ਹੋਇਆ ਏ, ਇਹ ਨਰਕ ਆ, ਠੀਕ ਹੈ ਨਾ। ਤੇ ਸਵਰਗ ਜਿਹੜਾ ਏ ਵੀ ਜੋ ਚਾਹੀਦਾ ਪੈਦਾ ਕਰ ਲੈ, ਤੇਰੇ ਕੋਲ ਧਨ ਦੌਲਤ ਆ ਤੇ ਉਹਦੇ ਹਿਸਾਬ ਨਾਲ ਤੂੰ ਸਵੈ ਵਰਗ, ਜਿੱਦਾਂ ਦਾ ਮੈਨੂੰ ਵਰਗ ਚਾਹੀਦਾ। ਹੋਰ ਕੋਈ ਦੁਨੀਆ ਤੇ ਹੈਗਾ ਤੇ ਕੋਈ ਆਪਾਂ ਚੈਲੰਜ ਕਰਦੇ ਹਾਂ, ਸਾਬਤ ਕਰੇ ਸਾਡੇ ਨਾਲ ਬੈਠ ਕੇ।
ਇਹੋ ਹੀ ਸਾਡਾ ਸਵਾਲ ਸੀਗਾ ਕਿ ਜਿਹੜਾ ਇਹ ਲੋਕਾਂ ਨੂੰ ਦਿਖਾਉਂਦੇ ਨੇ ਸਵਰਗ, ਉਹਦੇ ਵਾਸਤੇ ਕਿਹੜੀ ਆਣ ਕੇ ਸੰਸਥਾ ਅੱਗੇ ਆਉਂਦੀ ਆ ਜਾਂ ਕੋਈ ਜਥੇਬੰਦੀ ਅੱਗੇ ਆਉਂਦੀ ਆ ਜਿਹੜੀ ਸਵਰਗ ਦਾ ਖੰਡਨ ਕਰ ਸਕੇ, ਸਵਰਗ ਹੈ ਜਾਂ ਨਹੀਂ ਹੈ। ਇਸੇ ਵਿਸ਼ੇ 'ਤੇ ਸਾਡਾ ਸਵਾਲ ਸੀਗਾ। ਦੂਸਰਾ ਸਾਡਾ ਸਵਾਲ ਇਹ ਵਾ ਕਿ ਜਿਸ ਤਰ੍ਹਾਂ ਕਿ ਕ੍ਰਿਸਚਨ ਭਾਈਚਾਰੇ ਵੱਲੋਂ ਭਾਈ, ਜਿਸ ਤਰ੍ਹਾਂ ਅਮਰ ਸਿੰਘ ਜੀ ਆ, ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੇ ਇੱਕ ਮੁਹਿੰਮ ਚਲਾਈ ਆ ਤੇ ਉਸ ਮੁਹਿੰਮ ਦੇ ਵਿੱਚ ਉਹਨਾਂ ਨੇ ਸਿੰਘ ਸਜੋ, ਉਹਨਾਂ ਨੇ ਕਿਹਾ ਜਥੇਬੰਦੀ ਦੇ ਵਿੱਚ ਵੀ ਸਿੰਘ ਸਜੋ ਅੰਮ੍ਰਿਤ ਛਕੋ, ਬਹੁਤ ਵਧੀਆ ਮੁਹਿੰਮ ਆ। ਉਸ ਮੁਹਿੰਮ ਦੇ ਨਾਲ ਨਾਲ ਉਹਨਾਂ ਨੇ ਇੱਕ ਕ੍ਰਿਸਚਨ ਭਾਈਚਾਰੇ ਦੇ ਪ੍ਰਤੀ ਕੁਝ ਸ਼ਬਦ ਬੋਲੇ ਆ, ਠੀਕ ਹੈ ਜੀ। ਉਹ ਸ਼ਬਦ ਜਿਹੜੇ ਉਹਨਾਂ ਨੇ ਪ੍ਰਭੂ ਯਿਸੂ ਜੀ ਬਾਰੇ ਕੁਝ ਕਿਹਾ ਆ, ਉਸ ਵਿੱਚ ਹੀ ਉਹਨਾਂ ਨੇ ਵੀ ਕੁਝ ਕਿਹਾ ਵੀ ਸਾਡੇ ਗੁਰੂਆਂ ਨੂੰ ਇਹ ਮਾੜਾ ਕਹਿੰਦੇ ਰਹੇ ਆ, ਉਹਦੇ ਬਾਰੇ ਕੀ ਕਹਿਣਾ ਕਿ ਅੱਜ ਕ੍ਰਿਸਚਨ ਭਾਈਚਾਰੇ ਦੇ ਖਿਲਾਫ ਉਹਨਾਂ ਨੇ ਬੋਲਿਆ ਤੇ ਕਿੰਨੇ ਲੋਕ ਤੰਗ ਆ। ਕਦੋਂ ਦੇ ਕ੍ਰਿਸਚਨ ਜਿਹੜੇ ਆ ਉਹ ਸਿੱਖ ਧਰਮ ਦੇ ਜਾਂ ਹਿੰਦੂ ਧਰਮ ਦੇ ਬਾਰੇ ਬੋਲਦੇ ਸੀ, ਉਹਦੇ ਬਾਰੇ ਕਿਸੇ ਨੇ ਆਵਾਜ਼ ਨਹੀਂ ਉਠਾਈ। ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਆਵਾਜ਼ ਤੇ ਜਿਹੜੇ ਗੁਰੂ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਉਠਾਉਣੀ ਚਾਹੀਦੀ ਆ।
ਨਹੀਂ, ਵੇਖੋ, ਜਿਸ ਤਰ੍ਹਾਂ ਉਹ ਲੰਗਰ ਛਕਣ ਤੋਂ ਕਹਿੰਦੇ, ਸਾਡੇ ਲੋਕ ਆ ਪੰਜਾਬ ਦੇ ਵਿੱਚ ਰਹਿ ਕੇ, ਪੰਜਾਬ ਦਾ ਖਾ ਕੇ, ਪੰਜਾਬ ਦਾ ਪੀ ਕੇ, ਪੰਜਾਬ ਦਾ ਕੱਪੜਾ ਲੀੜਾ ਪਹਿਨ ਕੇ, ਜ਼ਮੀਨ ਉਹਨਾਂ ਦੀ, ਧਰਤੀ ਉਹਨਾਂ ਦੀ, ਪੰਜਾਬੀਆਂ ਦੀ, ਇਸ ਪੰਜਾਬ ਦੀ ਧਰਤੀ 'ਤੇ ਕਿੰਨਾ ਖੂਨ ਡੁੱਲਿਆ ਸਿੰਘਾਂ ਦਾ, ਠੀਕ ਹੈ ਨਾ, ਕਿੰਨੀਆਂ ਇਹਦੇ ਬਾਰੇ ਕੁਰਬਾਨੀਆਂ ਕੀਤੀਆਂ ਗਈਆਂ। ਅੱਜ ਉਹ ਕੁਰਬਾਨੀਆਂ ਨੂੰ ਨਕਾਰ ਕੇ ਇਹਨਾਂ ਨੇ ਤੇ ਕਹਿ ਰਹੇ ਆ ਜੀ ਇਸ ਗੁਰਦੁਆਰੇ 'ਚੋਂ ਕੋਈ ਲੰਗਰ ਨਾ ਛਕੋ, ਪ੍ਰਸ਼ਾਦ ਨਾ ਛਕੋ। ਇਹਦੇ ਬਾਰੇ ਮੈਂ ਗੱਲ ਕਰ ਰਿਹਾ ਤੁਹਾਡੇ।
ਦੇਖੋ, ਗੱਲ ਇਸ ਤਰ੍ਹਾਂ ਨੇ ਜੀ ਵੀ ਉਹ ਪ੍ਰਚਾਰ ਕਰ ਰਹੇ ਨੇ, ਤੁਸੀਂ ਦੇਖਦੇ ਜੇ ਉਹ ਕਿਸ ਤਰ੍ਹਾਂ ਪ੍ਰਚਾਰ ਕਰ ਰਹੇ ਨੇ, ਬੁੜੀਆਂ ਵੀ ਜਾਂਦੀਆਂ ਘਰ ਘਰ ਜਾ ਕੇ ਲਿਟਰੇਚਰ ਸੁੱਟ ਕੇ ਆਉਂਦੀਆਂ। ਤੇ ਸਾਡੇ ਇੱਥੇ ਜਿਹੜੇ ਪ੍ਰਚਾਰਕ ਹੁੰਦੇ ਨੇ ਉਹ ਤੇ ਵਿਚਾਰੇ ਤੁਰੇ ਫਿਰਦੇ ਹੁੰਦੇ ਨੇ, ਤੇ ਜਿਹੜੇ ਤੁਰੇ ਫਿਰਦੇ ਬਣੇ ਪ੍ਰਚਾਰਕ ਉਹ ਸਟੇਜਾਂ ਸੰਭਾਲੀ ਬੈਠੇ ਹੁੰਦੇ। ਮਤਲਬ ਇਹ ਆ ਵੀ ਇਹ ਜਿਹੜੀ ਗੁਰੂ ਦੀ ਗੱਲ, ਗੁਰੂ ਦਾ ਗਿਆਨ ਘਰ ਘਰ ਅਸੀਂ ਪਹੁੰਚਾਉਣਾ ਸੀਗਾ, ਇਹ ਸਾਡੀ ਨਾਕਾਮੀ ਸਮਝ ਲਓ ਜਾਂ ਸਾਡੇ ਪ੍ਰਬੰਧਕਾਂ ਦੀ ਨਾਕਾਮੀ ਸਮਝ ਲਓ, ਅਸੀਂ ਉਹ ਪਹੁੰਚਾ ਨਹੀਂ ਸਕੇ। ਹੁਣ ਉਹ ਗੁੰਮਰਾਹ ਦਾ ਪ੍ਰਚਾਰ ਪਹੁੰਚਾਈ ਜਾਂਦੇ ਆ, ਉਸ ਗੁੰਮਰਾਹ ਨੂੰ ਕਲੀਅਰ ਕਰਨ ਵਾਸਤੇ ਅਸੀਂ ਵੀ ਜਾਈਏ ਗਰਾਊਂਡ ਲੈਵਲ ਤੇ ਤਾਂ ਕਲੀਅਰ ਹੋ ਜਾਊਗਾ।
ਮੈਂ ਬਿਲਕੁਲ ਤੁਹਾਡੀ ਗੱਲ ਸਹੀ ਆ, ਲੇਕਿਨ ਮੇਰਾ ਫਿਰ ਸਵਾਲ ਉੱਥੇ ਹੀ ਆ ਕਿ ਜਿਸ ਤਰ੍ਹਾਂ ਉਹਨਾਂ ਨੇ ਸੜਕਾਂ ਦੇ ਉੱਪਰ ਅੰਮ੍ਰਿਤਪਾਲ ਦੇ ਖਿਲਾਫ ਧਰਨੇ ਲਾ ਤੇ ਕਹਿ ਤਾ ਕਿਤੇ FIR ਕਰਾਓ ਇਹ ਪ੍ਰਭੂ ਯਿਸੂ ਬਾਰੇ, ਤੇ ਜਦੋਂ ਸਾਡੇ ਗੁਰੂਆਂ ਬਾਰੇ ਕਿਹਾ ਜਾਂਦਾ ਸੀਗਾ ਕਿ ਇਹਨਾਂ ਦਾ ਪ੍ਰਸ਼ਾਦ ਨਾ ਖਾਓ, ਇਹ ਸ਼ੈਤਾਨ ਆ, ਉਹਨਾਂ ਬਾਰੇ ਆਪਾਂ ਕੁਛ
ਨਹੀਂ। ਗੱਲ ਇਸ ਤਰ੍ਹਾਂ ਹੈ ਵੀ ਹਰ ਬੰਦਾ ਇੱਕ ਦੂਜੇ ਦੀ ਨਿੰਦਾ ਕਰਦਾ ਹੀ ਆ, ਇਹਨਾਂ ਗੱਲਾਂ ਵੱਲ ਸਾਨੂੰ ਧਿਆਨ ਵੀ ਨਹੀਂ ਦੇਣਾ ਚਾਹੀਦਾ। ਸਾਡੇ ਵੀ ਧਰਨੇ ਲਾ ਕੇ ਬੈਠੇ ਆ, ਸਰਕਾਰਾਂ ਨਿਕੰਮੀਆਂ ਨੇ, ਇਨਸਾਫ ਤੇ ਕਿਸੇ ਨੂੰ ਵੀ ਨਹੀਂ ਮਿਲਦਾ ਪਿਆ। ਜਿਹੜੀ ਸੱਚ ਦੀ ਗੱਲ ਤਾਂ ਇਹ ਆ ਨਾ ਵੀ ਉਹ ਆਪਦੇ ਇਨਸਾਫ ਵਾਸਤੇ, ਚਾਹੇ ਉਹਨਾਂ ਦਾ ਗਲਤ ਹੈ ਚਾਹੇ ਕੁਛ ਵੀ, ਉਹ ਆਪਦੇ ਇਨਸਾਫ ਵਾਸਤੇ ਭੱਜੇ ਫਿਰਦੇ ਆ, ਹੈ ਉਹ ਸਾਰਾ ਗੈਰ ਕਾਨੂੰਨੀ ਆ, ਠੀਕ ਹੈ ਨਾ। ਤੇ ਸਾਨੂੰ ਇਹਨਾਂ ਝਗੜਿਆਂ 'ਚ ਪੈ ਕੇ ਨਹੀਂ, ਸਾਨੂੰ ਪ੍ਰਚਾਰ ਕਰਕੇ ਲੋਕਾਂ ਨੂੰ ਜਗਾਉਣਾ ਚਾਹੀਦਾ, ਕਿਉਂਕਿ ਲੋਕਤੰਤਰ ਡੈਮੋਕ੍ਰੇਸੀ ਆ, ਜਿਹਦਾ ਜਿੱਧਰ ਨੂੰ ਜਾਵੇ ਜਾਣ ਨੂੰ ਹੱਕ ਪੂਰਾ ਹੈਗਾ। ਪਰ ਗੁੰਮਰਾਹ ਕਰਕੇ ਉਹ ਖੜ ਰਹੇ ਨੇ ਤੇ ਗੁੰਮਰਾਹ ਹੀ ਉੱਧਰ ਜਾ ਰਹੇ ਨੇ, ਉਹ ਵੀ ਗੁੰਮਰਾਹ ਕਰ ਰਹੇ ਨੇ, ਅਸੀਂ ਵੀ ਗੁੰਮਰਾਹ ਹੀ ਰੱਖਿਆ ਉਹਨਾਂ ਨੂੰ। ਗੁਰੂ ਨਾਨਕ ਦੇ ਸਿਧਾਂਤ ਨੂੰ ਪ੍ਰਚਾਰਿਆ ਨਹੀਂ ਵੀ ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਈ। ਫਿਰ ਅਸੀਂ ਗੁਰੂ ਨਾਨਕ ਦੇ ਸਿਧਾਂਤ ਨੂੰ ਪ੍ਰਚਾਰਿਆ ਨਹੀਂ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇਹ ਪ੍ਰਚਾਰਿਆ ਹੁੰਦਾ ਤੇ ਉਹਨਾਂ ਨੂੰ ਗਿਆਨ ਹੁੰਦਾ, ਉਹ ਨਾ ਜਾਂਦੇ।
ਇਹ ਜਿਸ ਤਰ੍ਹਾਂ ਕਿ ਇੱਕ ਤੁਸੀਂ ਵੀਡੀਓ ਕਾਫੀ ਵਾਇਰਲ ਹੋਈ ਆ, ਤੁਸੀਂ ਦੇਖੀ ਵੀ ਹੋਊਗੀ ਕਿ ਇੱਕ ਪਾਸਟਰ ਨੇ ਪਾਸਟਰ ਦੀ ਲੜਕੀ ਨੂੰ ਗੁੰਮਰਾਹ ਕਰਕੇ ਲੈ ਗਿਆ, ਵਰਗਲਾ ਕੇ ਲੈ ਗਿਆ ਕਿ ਪ੍ਰਭੂ ਯਿਸੂ ਦੇ ਕਹਿਣ ਤੇ ਹੀ ਤੇਰੇ ਨਾਲ ਇਹ ਕੁਛ ਹੋਇਆ। ਉਹਨੇ ਇਹਨੂੰ ਆਪਣਾ ਇੱਕ ਖਾਬ ਦੱਸਿਆ। ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੇ ਨਾਨਾ ਜੀ ਨੇ ਦੱਸਿਆ ਕਿ ਸਾਡੀ ਜਿਹੜੀ ਬੇਟੀ ਸੀਗੀ, ਉਹਨੇ ਦੱਸਿਆ ਕਿ ਮੈਨੂੰ ਪਾਸਟਰ ਜੀ, ਪਾਪਾ ਜੀ ਨੂੰ ਕਹਿੰਦੀ ਸੀਗੀ ਕਿ ਮੈਨੂੰ ਇੱਕ ਖਾਬ ਆਇਆ ਤੇ ਖਾਬ ਦੇ ਵਿੱਚ ਤੁਹਾਡੀ ਪਾਸਟਰ ਜੀ ਦੀ ਪਤਨੀ ਨੇ ਉਹਦੇ ਗਲ 'ਚ ਇੱਕ ਦੁਪੱਟਾ ਪਾਇਆ ਗੋਲਡਨ ਕਲਰ ਦਾ, ਤੇ ਗੋਲਡਨ ਕਲਰ ਦੇ ਦੁਪੱਟਾ ਉਹਨੇ ਖਾਬ ਦੱਸਿਆ। ਉਹਨੇ ਕਿਹਾ ਕਿ ਤੈਨੂੰ ਮੇਰੀ ਪਤਨੀ ਨੇ ਮੇਰੀ ਪਤਨੀ ਹੋਣ ਦਾ ਹੱਕ ਦੇ ਦਿੱਤਾ ਤੇ ਹੁਣ ਤੂੰ ਮੇਰੀ ਪਤਨੀ ਆ। ਕੀ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਪਾਸਟਰ ਘਰਾਂ 'ਚ ਜਾ ਕੇ ਇਹੋ ਜਿਹੇ ਕੰਮ ਕਰਨ ਡੇ ਤੇ ਸਾਡੇ ਲੋਕਾਂ ਨੂੰ ਫਿਰ ਵੀ ਇਹਨਾਂ ਨਾਲ ਜੁੜਨਾ ਚਾਹੀਦਾ?
ਸਾਡੇ ਲੋਕਾਂ ਨੂੰ ਨਹੀਂ ਜੁੜਨਾ ਚਾਹੀਦਾ, ਪਰ ਸਾਡੇ ਲੋਕਾਂ ਨੂੰ ਗਿਆਨ ਦੇਣਾ ਚਾਹੀਦਾ ਵੀ ਇਹ ਗੱਲਾਂ ਜਿਹੜੀਆਂ ਨੇ, ਇਹ ਸਾਰੀਆਂ ਅਯਾਸ਼ੀ ਦੀਆਂ ਨੇ, ਇਹ ਗੁੰਮਰਾਹ ਕਰਨ ਦੀਆਂ ਨੇ। ਗੁੰਮਰਾਹ ਕਰਕੇ, ਬ੍ਰੇਨ ਵਾਸ਼ ਕਰਕੇ ਹੀ ਇੱਦਾਂ ਦਾ ਕੰਮ ਕੀਤਾ ਜਾਂਦਾ ਏ। ਤੇ ਉਹਨਾਂ ਦੇ ਜਿਹੜੇ ਜਿਨ੍ਹਾਂ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਨਾਲ ਸਾਨੂੰ ਡਟ ਕੇ ਖਲੋਣਾ ਚਾਹੀਦਾ ਤੇ ਅਸੀਂ ਖਲੋਨੇ ਵੀ ਹਾਂ। ਸਾਨੂੰ ਦੱਸੋ ਜਿੱਥੇ ਮਸਲਾ ਹੈਗਾ, ਅਸੀਂ ਉੱਥੇ ਡਟ ਕੇ ਖੜ੍ਹਦੇ ਹਾਂ, ਜਿੱਥੇ ਵੀ ਹੁੰਦਾ ਹੈ। ਬਾਕੀ ਇਹ ਜਿਹੜੇ ਖਾਬ ਖੂਬ ਵਾਲੇ ਸ਼ੋਸ਼ੇ ਛੱਡਦੇ ਆ ਨਾ, ਇਹਨਾਂ ਨੂੰ ਹਰ ਸਟੇਜ ਤੇ ਖੁੱਲ੍ਹਾ ਚੈਲੰਜ ਕਰੀਦਾ ਵੀ ਜੇ ਕੋਈ ਤੁਹਾਡੇ 'ਚ ਦਮ ਹੈਗਾ ਤੇ ਵਿਚਾਰ ਬਾਈਬਲ ਤੇ ਕਰਾਂਗੇ ਤੇ ਆ ਜਾਓ, ਬੈਠ ਜਾਓ, ਬਾਈਬਲ ਤੇ ਬਹਿ ਕੇ ਵਿਚਾਰ ਕਰ ਲਓ ਵੀ ਕਿਹੜੇ ਖਾਬ ਆਉਂਦੇ ਤੇ ਕਿਹਨੂੰ ਖਾਬ ਆਏ ਤੇ ਕਿੱਦਾਂ ਆਏ, ਹੋ ਜੂਗੀ ਚਰਚਾ।
ਜਿਸ ਤਰ੍ਹਾਂ ਇਹ ਇੱਕ ਇਹਨਾਂ ਨੇ ਚਲਾਇਆ ਵਾ ਕਿ ਕਿਸੇ ਨੂੰ ਉਹ ਕਰਦੇ ਫਾਇਰ ਫਾਇਰ ਕਹਿ ਕੇ ਇਹ ਕਹਿੰਦੇ ਆ ਜੋ ਠੀਕ ਹੋ ਜਾਂਦਾ, ਜਾਂ ਕੋਈ ਦੁਆ ਕਰਦੇ ਜਾਂ ਪ੍ਰੇਅਰ ਕਰਦੇ ਆ। ਇੱਕ ਥੋੜ੍ਹੀ ਜਿਹੀ ਵੀਡੀਓ ਵੀ ਇੱਕ ਦਿਨ ਵਾਇਰਲ ਹੋਈ ਸੀਗੀ, ਮੇਰੇ ਖਿਆਲ ਮਨਜੀਤ ਸਿੰਘ ਜੀ ਨੇ ਹੈਗੇ ਆਪਣੇ ਖਾਸੇ ਤੋਂ, ਉਹਨਾਂ ਨੇ ਇੱਕ ਵਾਇਰਲ ਵੀਡੀਓ ਦੇ ਵਿੱਚ ਦਿਖਾਇਆ ਸੀ ਇੱਕ ਛੋਟੀ ਜਿਹੀ ਬੱਚੀ ਨੂੰ ਕੁੱਟ ਰਹੇ ਆ ਸਟੇਜ ਦੇ ਉੱਪਰ, ਹੈ ਨਾ। ਤੇ ਇਹੋ ਜਿਹੀਆਂ ਗੱਲਾਂ ਜੇਕਰ ਵੇਖ ਕੇ ਸਮਾਜ ਅੱਗੇ ਨਹੀਂ ਵਧੂਗਾ ਤੇ ਫਿਰ ਨਾ ਧੋਖੇਬਾਜ਼ੀ 'ਚ ਨਿਕਲੇਗਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਸਮਾਜ ਵਾਕਿਆ ਹੀ ਇਸ ਚੀਜ਼ ਦਾ ਗੁਲਾਮ ਹੋ ਚੁੱਕਾ ਇਹਨਾਂ ਦਾ?
ਇਸ ਤਰ੍ਹਾਂ ਇਹ ਭਾਈ ਸਾਹਿਬ ਜੀ, ਇਹ ਨਾ ਜਿਹੜਾ ਫਸ ਜਾਂਦਾ ਨਾ, ਉਹ ਬੜਾ ਕਸੂਤਾ ਫਸ ਜਾਂਦਾ ਹੈ, ਨਾ ਵਿਚਾਰਾ ਉਹ ਬੋਲਣ ਜੋਗਾ ਰਹਿੰਦਾ ਹੈ, ਨਾ ਦੂਜਿਆਂ ਨੂੰ ਦੱਸਣ ਜੋਗਾ ਰਹਿੰਦਾ ਹੈ। ਪਰ ਜਦੋਂ ਦਾ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਉਹਨਾਂ ਨੇ ਕਦਮ ਚੁੱਕਿਆ, ਉਦੋਂ ਦੇ ਕਿੰਨੇ ਜਿਹੜੇ ਉਹਨਾਂ ਦੇ ਸਤਾਏ ਹੋਏ, ਉਹਨਾਂ ਦੇ ਗੁੰਮਰਾਹ ਕਰਕੇ ਟੌਰਚਰ ਕੀਤੇ ਹੋਏ ਪਰਿਵਾਰ ਕਿੰਨੇ ਸਾਹਮਣੇ ਆਏ ਨੇ। ਉਸ ਤੋਂ ਪਹਿਲਾਂ ਨਹੀਂ ਕੋਈ ਆਇਆ। ਤੇ ਉਹ ਇਹ ਜਦੋਂ ਪ੍ਰਚਾਰ ਦੀ ਜਦੋਂ ਕੋਈ ਅਗਲੇ ਕਿਰਨ ਦਿਸਦੀ ਆ ਨਾ ਵੀ ਕੋਈ ਵੀ ਮੇਰੀ ਕੋਈ ਹੈਲਪ ਕਰਨ ਵਾਲਾ, ਇਹ ਸਾਰਾ ਭਾਂਡਾ ਉਦੋਂ ਫੁੱਟ ਜਾਂਦਾ ਹੈ। ਹੁਣ ਕਿੰਨੇ ਸਾਹਮਣੇ ਆ ਰਹੇ ਨੇ, ਕੋਈ ਕਹਿੰਦਾ ਜੀ ਮੈਂ ਪਾਸਟਰ ਦੀ ਕੁੜੀ ਕੱਢ ਕੇ ਲੈ ਗਿਆ, ਕੋਈ ਕਹਿੰਦਾ ਮੈਨੂੰ ਖਾਬ ਵਿਖਾਤਾ, ਕੋਈ ਕਹਿੰਦਾ ਮੇਰਾ ਮੁੰਡਾ ਇਹਨਾਂ ਨੇ ਮਾਰ ਦਿੱਤਾ, ਅਸੀਂ ਜਿੰਦਾ ਕਰਨ ਵਾਸਤੇ ਲਿਆਏ ਸਾਂ। ਇਸ ਤੋਂ ਪਹਿਲਾਂ ਕੋਈ ਬੋਲਿਆ? ਇਹ ਜਦੋਂ ਕੋਈ ਕਿਰਨ ਦਿਸਦੀ ਹੈ ਨਾ ਵੀ ਕੋਈ ਹੁਣ ਉੱਠਿਆ ਹੈ ਕੋਈ, ਤੇ ਉਦੋਂ ਉਹ ਪਾਜ ਉਘੜਦਾ ਹੈ। ਹੁਣ ਇਹਨਾਂ ਦਾ ਸਮਾਂ ਆ ਗਿਆ ਏ। ਉਧਰ ਤੇ ਚਰਚ ਵਿਕਦੇ ਪਏ ਨੇ ਜਿਹੜੇ ਬਾਹਰਲੇ ਮੁਲਕਾਂ 'ਚ, ਤੇ ਇੱਧਰ ਬਣਦੇ ਪਏ ਸੀਗੇ। ਤੇ ਹੁਣ ਇਹ ਜਿਹੜਾ ਅਸੀਂ ਵੀ ਆਪਦੇ, ਸਾਨੂੰ ਦੂਜਿਆਂ ਦਾ ਤਾਂ ਠੇਕਾ ਨਹੀਂ, ਅਸੀਂ ਮਜ਼੍ਹਬੀ ਸਿੱਖ ਕੌਮ ਨੂੰ ਬਚਾਉਣ ਵਾਸਤੇ ਜਿੱਥੋਂ ਤੱਕ ਸਾਡਾ ਜ਼ੋਰ ਲੱਗੇਗਾ ਅਸੀਂ ਲਾਵਾਂਗੇ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸੋਭ ਜਗਜੀਤ ਸਿੰਘ।
ਜੀ, ਕਿਹੜੇ ਪਿੰਡ ਤੋਂ ਜੀ ਆਪਾਂ?
ਪਿੰਡ ਕਸੇਲ ਤੋਂ ਜੀ।
ਅੱਜ ਜਿਹੜਾ ਪਿੰਡ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮਹਾਰਾਜ ਜੀ ਦੇ ਸੰਬੰਧ ਵਿੱਚ, ਉਹਨਾਂ ਦੇ ਜਨਮ ਦਿਹਾੜੇ ਦੇ, ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਸਮਾਗਮ ਦੇ ਵਿੱਚ?
ਇਹ ਜੀ ਆਪਣੇ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ, ਬਾਬੇ ਜੀਵਨ ਸਿੰਘ ਦੇ ਮੁਖੀ, ਜਿਨ੍ਹਾਂ ਨੂੰ ਦਸਤਾਰਬੰਦੀ ਬੱਝੀ ਆ ਮੁਖੀ ਨੇ, ਇਹ ਪੰਥ ਦੇ ਬਾਬਾ ਮੇਜਰ ਸਿੰਘ ਸੋਢੀ ਜੀ ਤਰਨਾ ਦਲ ਦੇ ਬਹੁਤ ਵੱਡੇ ਯੋਧੇ ਨੇ। ਇਹ ਉਹਨਾਂ ਦੀ ਇਸ ਵਕਤ ਬਹੁਤ ਹੀ ਚੜ੍ਹਦੀ ਕਲਾ ਆ ਅਤੇ ਗੁਰੂ ਮਹਾਰਾਜ ਦੀ ਕਿਰਪਾ ਚੜ੍ਹਦੀ ਕਲਾ ਹੀ ਰੱਖੇ ਅਤੇ ਹੋਰ ਜਥੇਬੰਦੀਆਂ ਨਾਲ ਸਹਿਯੋਗ ਦਿੱਤਾ ਆ, ਜਿਹਦੇ ਕਰਕੇ ਗੁਰੂ ਮਹਾਰਾਜ ਕਿਰਪਾ ਚੜ੍ਹਦੀ ਕਲਾ ਦੇ ਨਾਲ ਇਹ ਪ੍ਰੋਗਰਾਮ ਕਸੇਲ ਦੇ ਵਿੱਚ ਹੋਇਆ ਹੈ।
ਤੁਸੀਂ ਲਾਈਟ ਉੱਡ ਜਾਂਦੀ ਜੇ। ਹਾਂਜੀ, ਤੁਸੀਂ ਪਿੰਡ ਵਾਸੀਆਂ ਨੂੰ ਜਾਂ ਆਪਣੇ ਕਹਿਣਾ ਕੁਛ ਚਾਹੁੰਦੇ ਹੋ?
ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ, ਬਹੁਤ ਸਾਥ ਦਿੱਤਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਜੇ ਅੱਗੇ ਵੀ ਸਹਿਯੋਗ ਇੰਝ ਮਿਲੂ ਤੇ ਪ੍ਰੋਗਰਾਮ 3 ਦਿਨ ਦਾ ਅਗਲੇ ਸਾਲ ਤੋਂ ਫਿਰ ਲਗਾਤਾਰ 3 ਦਿਨ ਚੱਲੇਗਾ। ਇਹ ਇੱਕ ਨਿੱਕਾ ਜਿਹਾ ਹੀ, ਅਗਲੀ ਵਾਰ ਨੂੰ ਵੱਡਾ ਪ੍ਰੋਗਰਾਮ ਹੋਏਗਾ ਅਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤਾਂ ਨੇ ਬਹੁਤ ਜ਼ਿਆਦਾ ਹੀ ਸਹਿਯੋਗ ਦਿੱਤਾ ਅਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦ ਹਾਂ।
ਜੀ, ਇਹ ਸਨ ਜੀ ਭਾਈ ਮਨਦੀਪ ਸਿੰਘ ਜੀ ਵਿਦਿਆਰਥੀ, ਜਿਨ੍ਹਾਂ ਨੇ ਆਪਣੇ ਸਮਾਜ ਨੂੰ ਬਚਾਉਣ ਵਾਸਤੇ ਇਹ ਕਹਿ ਦਿੱਤਾ ਕਿ ਜਿੱਥੋਂ ਤੱਕ ਵੀ ਜ਼ੋਰ ਲੱਗੇਗਾ ਉਹ ਅਸੀਂ ਲਗਾਵਾਂਗੇ। ਸਾਡੇ ਨਾਲ ਬੈਠੀ ਸੀਗੀ ਸਾਰੀ ਪੂਰੀ ਟੀਮ, ਜਿਨ੍ਹਾਂ ਨੇ ਆਪਣਾ ਪੂਰਾ ਸਹਿਯੋਗ ਕੀਤਾ। ਅੱਜ ਅਸੀਂ ਤੁਹਾਨੂੰ ਆਪਣੇ ਚੈਨਲ ਜਰੀਏ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਜੋ ਵੀ ਪਖੰਡਵਾਦ ਹੈ, ਸਾਡਾ ਚੈਨਲ ਸੱਚ ਵਿਖਾਉਂਦਾ, ਸੱਚ ਦਿਖਾਉਂਦਾ, ਸੱਚ ਸੁਣਾਉਂਦਾ ਹੈ। ਤੇ ਤੁਹਾਨੂੰ ਥੋੜ੍ਹੇ ਸਮੇਂ ਬਾਅਦ ਇੱਕ ਹੋਰ ਚੀਜ਼ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹਨਾਂ ਨੇ ਲੋਕਾਂ ਨੂੰ ਮਗਰ ਲਾ ਕੇ, ਜਿਹੜੇ ਕਿ ਅਖੌਤੀ ਪਾਸਟਰ ਆ, ਸਾਰੇ ਨਹੀਂ ਕਿਹਾ ਜਾ ਸਕਦਾ, ਜਿਹੜੇ ਅਖੌਤੀ ਪਾਸਟਰ ਆ, ਲੋਕਾਂ ਨੂੰ ਮਗਰ ਲਾ ਕੇ ਕਿਸੇ ਦਾ ਬੇਟਾ ਮਰ ਗਿਆ ਪਰ ਉਹਨੂੰ ਇਹਨਾਂ ਨੇ ਇਲਾਜ ਨਹੀਂ ਕਰਵਾਉਣ ਦਿੱਤਾ। ਕਿਸੇ ਦੋਧੀ ਦੇ 7 ਲੱਖ ਜਾਂ 8 ਲੱਖ ਰੁਪਏ ਰੱਖ ਲਏ। ਉਹ ਕਿਹੜੇ ਪਾਸਟਰ ਨੇ ਰੱਖੇ ਹੈ, ਉਹ ਆਉਣ ਵਾਲਾ ਸਮੇਂ ਦੇ ਵਿੱਚ ਤੁਹਾਨੂੰ ਵੀਡੀਓ ਅਸੀਂ ਪੇਸ਼ ਕਰਾਂਗੇ, ਸੱਚ ਦਿਖਾਵਾਂਗੇ, ਸੱਚ ਸੁਣਾਵਾਂਗੇ। ਹੁਣ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੈਂ ਹਾਂ ਨਿਸ਼ਾਨ ਸਹੋਤਾ, ਤੁਸੀਂ ਦੇਖ ਰਹੇ ਹੋ GDS Punjab news Tarn Taran. ਸਤਿ ਸ਼੍ਰੀ ਅਕਾਲ ਜੀ।